ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ rpd24tv ਤੇ। ਤੇ ਦੋਸਤੋ, ਮੈਂ ਕਰਮ ਸੋਢੀ, ਤੇ ਜਿੱਥੇ ਅਸੀਂ ਪੰਜਾਬ ਦੀ ਸਿਆਸਤ ਤੇ ਭਖਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਤੇ ਸੱਚ ਦੀ ਤਲਾਸ਼ ਕਰਦੇ ਹਾਂ। ਸੋ ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਜਿੱਥੇ ਅੱਜ ਦੇ ਯੁੱਗ ਦੇ ਵਿੱਚ ਜਦੋਂ ਵਿਗਿਆਨ ਅਤੇ ਤਕਨੀਕ ਨੇ ਮਨੁੱਖੀ ਜੀਵਨ ਨੂੰ ਆਸਾਨ ਬਣਾਇਆ ਹੈ, ਤਾਂ ਉੱਥੇ ਹੀ ਵਾਤਾਵਰਣ ਪ੍ਰਦੂਸ਼ਣ ਵਰਗੀ ਵਿਸ਼ਵ ਵਿਆਪੀ ਸਮੱਸਿਆ ਨੇ ਸਾਡੇ ਭਵਿੱਖ ਨੂੰ ਖਤਰੇ ਦੇ ਵਿੱਚ ਪਾ ਦਿੱਤਾ ਹੈ। ਭਾਰਤ ਦੇ ਵਿੱਚ ਖਾਸ ਕਰਕੇ ਉੱਤਰੀ ਰਾਜਾਂ ਜਿਵੇਂ ਕਿ ਪੰਜਾਬ, ਹਰਿਆਣਾ ਅਤੇ ਦਿੱਲੀ ਦੇ ਵਿੱਚ ਹਰ ਸਾਲ ਹੀ ਦੀਵਾਲੀ ਦੇ ਸਮੇਂ ਪਟਾਕਿਆਂ ਦੀ ਆਤਿਸ਼ਬਾਜ਼ੀ ਅਤੇ ਖੇਤੀ ਵਾਲੇ ਖੇਤਰਾਂ ਦੇ ਵਿੱਚ ਪਰਾਲੀ ਸਾੜਨ ਨੇ ਹਵਾ ਨੂੰ ਜ਼ਹਿਰੀਲਾ ਬਣਾ ਕੇ ਰੱਖ ਦਿੱਤਾ। ਲੱਖਾਂ ਕੋਸ਼ਿਸ਼ਾਂ, ਸਰਕਾਰੀ ਪ੍ਰਚਾਰ ਤੇ ਕਾਨੂੰਨੀ ਪਾਬੰਦੀਆਂ ਦੇ ਬਾਵਜੂਦ ਵੀ ਇਹ ਰੁਕ ਨਹੀਂ ਰਹੇ। ਆਖਰ ਇਸ ਦੇ ਵਿੱਚ ਅਸਲ ਦੋਸ਼ੀ ਕੌਣ ਹੈ? ਆਮ ਲੋਕ ਨੇ, ਕਿਸਾਨ ਨੇ, ਸਰਕਾਰ ਹੈ ਜਾਂ ਫਿਰ ਸਮਾਜਿਕ ਰੀਤੀ ਰਿਵਾਜ ਨੇ? ਇਸ ਤੇ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਸੋ ਇਸ ਮਸਲੇ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਉਹ ਸਟੂਡੀਓ ਦੇ ਵਿੱਚ ਮੌਜੂਦ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ।
ਖੇੜਾ ਸਾਹਿਬ, ਗੱਲ ਕਰੀਏ ਤਾਂ ਹਰ ਸਾਲ ਦੀਵਾਲੀ ਦੇ ਮੌਕੇ ਦੇ ਉੱਤੇ ਪਟਾਕਿਆਂ ਦੀ ਧੂੰਆਂ ਛਾਈ ਅਤੇ ਪੰਜਾਬ, ਹਰਿਆਣਾ ਵਰਗੇ ਖੇਤੀਬਾੜੀ ਵਾਲੇ ਖੇਤਰਾਂ ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਨੇ ਨਾ ਸਿਰਫ ਹਵਾ ਦੀ ਗੁਣਵੱਤਾ ਨੂੰ ਤਬਾਹ ਕੀਤਾ ਹੈ, ਸਗੋਂ ਕਿ ਜਨ ਸਿਹਤ ਨੂੰ ਵੀ ਗੰਭੀਰ ਖਤਰੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਹੈ। ਪ੍ਰਦੂਸ਼ਣ ਰੋਕਣ ਦੇ ਲਈ ਲੱਖਾਂ ਕੋਸ਼ਿਸ਼ਾਂ ਤੇ ਪ੍ਰਚਾਰ ਦੇ ਬਾਵਜੂਦ ਵੀ ਪਟਾਕੇ ਵੀ ਚੱਲੇ, ਪਰਾਲੀ ਵੀ ਸੜਦੀ ਹੈ। ਸਰਕਾਰਾਂ ਦੇ ਵੱਲੋਂ ਇੰਨੀਆਂ ਕਾਨੂੰਨੀ ਪਾਬੰਦੀਆਂ ਅਤੇ ਵਿਕਲਪ ਹੱਲਾਂ ਦੇ ਲਈ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਇਹ ਸਮੱਸਿਆ ਜਿਉਂ ਦੀ ਤਿਉਂ ਹੀ ਬਣੀ ਹੋਈ ਹੈ। ਸਵਾਲ ਤਾਂ ਇੱਥੇ ਇਹ ਉੱਠਦਾ ਹੈ ਕਿ ਇਸ ਦਾ ਦੋਸ਼ੀ ਕੌਣ ਹੈ? ਆਖਰ ਇਸ ਸਭ ਨੂੰ ਲੈ ਕੇ ਕਦੋਂ ਸੋਝੀ ਆਵੇਗੀ?
ਗੱਲ ਹੈ ਕਿ ਕਰਮ ਜੀ ਵੀ ਜਿਹੜੀ ਪ੍ਰਦੂਸ਼ਣ ਨੂੰ ਲੈ ਕੇ ਨਾ ਸਾਡੀ ਸੋਝੀ ਦੇ ਬਾਰੇ ਬਹੁਤ ਵਿਗਿਆਨ ਕੰਮ ਕਰ ਰਿਹਾ, ਗਿਆਨ ਕੰਮ ਕਰ ਰਿਹਾ ਔਰ ਚੰਗੇ ਲੋਕ ਇਸ ਪਾਸੇ ਲੱਗੇ ਹੋਏ ਕਿ ਆਪਾਂ ਕਿਵੇਂ ਮੁਕਤ ਹੋਣਾ ਇਸ ਪ੍ਰਦੂਸ਼ਣ ਤੋਂ। ਕਿਉਂਕਿ ਬਾਬੇ ਨਾਨਕ ਦੇ ਵੇਲੇ ਤੋਂ ਹੀ ਨਾ ਜਦੋਂ ਗੱਲ ਹੋਈ ਸੀਗੀ, ਮਤਲਬ ਉਹਨਾਂ ਨੇ ਕਿਹਾ ਵਾ ਗੁਰੂ ਪੀ ਮਾਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ, ਉਹਨਾਂ ਹੋਕਾ ਦਿੱਤਾ ਸੀ ਔਰ ਕਿੰਨੇ ਐਨਲਾਈਟਨਡ ਸੀਗੇ, 550 ਸਾਲ ਪਹਿਲਾਂ ਗੱਲ ਕਹਿਤੀ।
ਪਾਣੀ ਪਿਤਾ, ਮਾਤਾ ਧਰਤ ਮਹਤ। ਬਿਲਕੁਲ ਜੀ।
ਲੇਕਿਨ 550 ਸਾਲ ਅਸੀਂ ਗੁਰੂ ਸਾਹਿਬ ਨੂੰ ਪੜ੍ਹਨ ਦੇ ਬਾਵਜੂਦ ਵੀ, ਉਸ ਗੁਰਬਾਣੀ ਨੂੰ ਪੜ੍ਹਨ ਦੇ ਬਾਵਜੂਦ ਵੀ ਸਾਨੂੰ ਸੋਝੀ ਨਹੀਂ ਆਈ।
ਬਿਲਕੁਲ।
ਔਰ ਜਿਹੜੇ ਪੜ੍ਹਨ ਵਾਲੇ ਆ ਜਾਂ ਮੰਨਣ ਵਾਲੇ ਆ, ਉਹ ਹੀ ਦੋਸ਼ੀ ਆ, ਹਨਾ?
ਜੀ।
ਗੱਲ ਤਾਂ ਕੀ ਅਸੀਂ ਦੋਸ਼ੀ ਆ। ਦੋਸ਼ੀ ਕਿਸ ਤਰ੍ਹਾਂ ਹੈਗੇ ਆ ਕਿ ਦੇਖੋ, ਸਾਡੇ ਜਿਹੜੀ ਨਾ ਪਰਤ ਹੈਗੀ ਉੱਪਰ, ਓਜ਼ੋਨ ਦੀ ਪਰਤ ਹੈਗੀ ਆ, ਓਜ਼ੋਨ ਨੂੰ ਅਸੀਂ ਵੀ ਛੇਕ ਕਰ ਦਿੱਤੇ ਇਸ ਪ੍ਰਦੂਸ਼ਣ ਦੇ ਨਾਲ। ਅਸੀਂ ਵਿਗਿਆਨ, ਤੁਸੀਂ ਗੱਲ ਕੀਤੀ ਹੈ, ਵਿਗਿਆਨ ਨੇ ਕਿੰਨਾ ਕੁਝ ਦਿੱਤਾ ਹੈਗਾ। ਵਿਗਿਆਨ ਨੇ ਸਭ ਤੋਂ ਵੱਧ ਸਾਨੂੰ ਦਿੱਤਾ ਪ੍ਰਦੂਸ਼ਣ।
ਜੀ।
ਜਿੰਨੀ ਇੰਡਸਟਰੀ ਹੈਗੀ, ਹੁਣ ਜਿੰਨਾ ਮਤਲਬ ਡੀਜ਼ਲ ਤੇ ਪੈਟਰੋਲ ਜਾਂ ਹੋਰ ਮਤਲਬ ਫਿਊਲ ਬਲਦਾ ਤੇ ਉਹਦਾ ਧੂੰਆਂ ਕਿੱਥੇ ਜਾਂਦਾ, ਹਨਾ?
ਹੂੰ ਹੂੰ ਜੀ।
ਚਾਹੇ ਇੰਡਸਟਰੀ 'ਚ ਹੈ, ਚਾਹੇ ਵਾਹਨਾਂ ਦੇ ਰੂਪ ਦੇ ਵਿੱਚ ਹੈ। ਅਸੀਂ ਉਹਦੇ ਨਾਲ ਪਹਿਲਾਂ ਪ੍ਰਦੂਸ਼ਣ ਕੀਤਾ ਸਾਰਾ ਕੁਝ। ਅਸੀਂ ਵਿਗਿਆਨ 'ਚੋਂ ਕਾਰਾਂ ਲੈ ਲਈਆਂ, ਗੱਡੀਆਂ ਲੈ ਲਈਆਂ, ਲੇਕਿਨ ਉਹ ਜਿਹੜਾ ਤੇਲ ਅਸੀਂ ਟੈਂਕੀ ਭਰਾ ਕੇ ਫੂਕਣੀ ਆ, ਉਹਦਾ ਕਿਤੇ ਜਾਣਾ ਹੀ ਆ।
ਹਾਂਜੀ। ਜੀ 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 ਹਾਂਜੀ।
ਅੱਛਾ, ਫਿਰ ਉਹ ਜਿਹੜੇ ਸੰਘਣੇ ਸ਼ਹਿਰ ਹੈਗੇ ਆ ਜਿੱਥੇ ਆਬਾਦੀ ਬੜੀ ਘਣਤਾ ਜ਼ਿਆਦਾ ਹੈਗੀ ਆ, ਤੇ ਉੱਥੇ ਤਾਂ ਹੀ ਮਤਲਬ ਉਹ ਸਾਰਾ ਘਣਤਾ ਬਣੀ ਜਾਂਦੀ ਪ੍ਰਦੂਸ਼ਣ ਦੀ, ਇਹਦਾ ਕਾਰਨ ਇਹ ਹੈਗਾ।
ਹੂੰ ਹੂੰ ਹੂੰ
ਜਿੱਥੇ ਜ਼ਿਆਦਾ ਘਣਤਾ, ਮੰਨ ਲੁਧਿਆਣੇ ਜ਼ਿਆਦਾ ਘਣਤਾ ਹੈਗੀ ਆ, ਜਲੰਧਰ ਹੈਗੀ ਆਬਾਦੀ, ਉੱਥੇ ਟ੍ਰੈਫਿਕ ਜ਼ਿਆਦਾ ਹੈ।
ਹਾਂਜੀ।
ਉਹਦਾ ਵੀ ਪ੍ਰਦੂਸ਼ਣ ਹੈਗਾ, ਠੀਕ ਹੈ ਕਿ ਨਹੀਂ?
ਜੀ, ਜੀ।
ਸੜਕਾਂ ਉੱਪਰ ਲਿਖਿਆ ਕਿ ਤਾਂ ਅੱਜ ਇੱਥੇ ਖੜ੍ਹੇ ਅਸੀਂ, ਸਾਨੂੰ ਸੋਝੀ ਨਹੀਂ ਆਈ।
ਹੂੰ।
ਬੇਸ਼ੱਕ ਬਦਲਿਆ ਹੁਣ ਕਿ ਅਸੀਂ ਉਹ ਦੂਜੀਆਂ ਆ ਗਈਆਂ, ਇਲੈਕਟ੍ਰਿਕ ਆ ਗਈਆਂ, EV machine ਗੱਡੀਆਂ ਆ ਰਹੀਆਂ, ਜੇ ਕਰਦੀਆਂ, ਉਹਦਾ ਵਿਕਲਪ ਤੇ ਆ ਰਿਹਾ, ਲੇਕਿਨ ਉਹਦੇ ਬਿਨਾਂ ਸਰਦਾ ਨਹੀਂ ਸਾਡਾ, ਠੀਕ ਹੈ ਨਾ?
ਹਾਂਜੀ। ਹੂੰ। ਜੀ।
ਲੇਕਿਨ ਉਹਨੂੰ ਪੈਦਾ ਕਰਨ ਵਾਸਤੇ ਵੀ ਸਾਨੂੰ ਚਾਹੀਦਾ, ਹੈ ਨਾ?
ਹੂੰ।
ਅਸੀਂ ਕਿੱਥੇ ਵਿਗਿਆਨ ਦੀਆਂ ਪ੍ਰਾਪਤੀਆਂ ਜਿਹੜੀਆਂ ਤਾਂ ਹੈਗੀਆਂ, ਪ੍ਰਾਪਤੀਆਂ ਦੇ ਵਿੱਚੋਂ ਉਹ ਅਸੀਂ ਉਸ ਲੱਕੜਹਾਰੇ ਵਰਗੇ ਹਾਂ ਜਿਹੜਾ ਜਿਹੜੀ ਲੱਕੜ 'ਤੇ ਬੈਠਾ ਉਹਨੂੰ ਕੱਟ ਰਿਹਾ,
ਜੀ। ਹੂੰ। ਹੂੰ, ਸਹੀ ਗੱਲ ਹੈ ਜੀ।
ਹੈ ਨਾ ਜੀ?
ਜੀ।
ਇਹ ਤਾਂ ਆਮ ਲੱਗਦੀ ਆ। ਦੂਜੀ ਗੱਲ ਹੈਗੀ ਕਿ ਹੁਣ ਆਤਿਸ਼ਬਾਜ਼ੀ ਚੱਲੀ, ਪਟਾਖਾ ਚੱਲਿਆ ਬਹੁਤ ਜ਼ਿਆਦਾ, ਅਤੇ ਕਹਿੰਦੇ ਪਰਾਲੀ ਨੂੰ ਅੱਗ ਲੱਗ ਰਹੀ ਹੈ।
ਹੂੰ, ਹੂੰ। ਹੂੰ, ਹੂੰ।
ਜਦੋਂ ਪਰਾਲੀ ਨੂੰ ਅੱਗ ਲੱਗਦੀ ਆ ਜਾਂ ਨਾੜ ਨੂੰ ਅੱਗ ਲੱਗਦੀ ਆ, ਤੇ ਉਹਨਾਂ ਅਸੀਂ ਕਿੰਨਾ ਕੁ ਤਬਾਹ ਕਰਦੇ ਹਾਂ।
ਹੂੰ।
ਅਸੀਂ ਉਹ ਜਿਹੜੇ ਮਤਲਬ ਬਨਸਪਤੀ ਤਬਾਹ ਕਰਦੇ ਹਾਂ ਜਿਹੜੀ ਸਾਡੀ ਸਹਿਯੋਗੀ ਹੈ।
ਹਾਂਜੀ।
ਅਸੀਂ ਛੋਟੇ ਦਰੱਖਤਾਂ ਨੂੰ ਅੱਗ ਲਾ ਦਿੰਦੇ ਹਾਂ।
ਹੂੰ, ਜੀ, ਹਾਂਜੀ।
ਅਸੀਂ ਉਹ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਆ ਉਹਨੂੰ ਵੀ ਘਟਾ ਦਿੰਦੇ ਹਾਂ ਅੱਗ ਲਾ ਕੇ, ਉਹ ਸੁਆਹ ਹੋ ਜਾਂਦੀ ਉੱਪਰੋਂ।
ਹੂੰ। ਜੀ।
ਫਿਰ ਉਹਦੇ ਕੀੜੇ ਮਕੌੜੇ ਜਿਹੜੇ ਮਿੱਤਰ ਸਾਡੇ ਕੀੜੇ ਆ, ਸੱਪ ਵੀ ਆ, ਡੱਡੂ ਵੀ ਆ, ਹੋਰ ਵੀ, ਉਹ ਵੀ ਖਤਮ ਹੋ ਜਾਂਦੇ ਆ।
ਹੂੰ, ਉਹ ਵੀ ਨਾਲ ਹੀ ਹੋ ਜਾਂਦੇ ਸੁਆਹ। ਜੀ, ਜੀ।
ਕਿੰਨੇ ਅਸੀਂ ਪੰਛੀਆਂ ਦੇ ਆਲ੍ਹਣੇ ਜਲਾ ਦਿੰਦੇ ਹਾਂ।
ਹੂੰ।
ਜਦੋਂ ਤੁਸੀਂ ਸਾਰਾ ਪ੍ਰਕਿਰਤੀ ਦਾ ਨਾ ਈਕੋ ਆ ਉਹ ਖਤਮ ਹੁੰਦਾ।
ਜੀ।
ਜਦੋਂ ਈਕੋ ਖਤਮ ਹੁੰਦਾ ਤੇ ਫਿਰ ਅਸੀਂ ਕੀ ਕਰਦੇ, ਫਿਰ ਸਾਨੂੰ ਇਹ ਨੁਕਸਾਨ ਹੁੰਦਾ।
ਹੂੰ।
ਅਗਲੀ ਗੱਲ ਹੈਗੀ ਆ ਕਿ ਜਿਹੜੇ ਇਹ ਪ੍ਰਦੂਸ਼ਣ ਆ ਧੂੰਏ ਦਾ, ਇਹ 'ਚ ਕਾਰਬਨ ਮੋਨੋਆਕਸਾਈਡ ਤੇ ਕਾਰਬਨ ਡਾਈਆਕਸਾਈਡ ਬਹੁਤ ਜ਼ਿਆਦਾ ਆ।
ਹੂੰ, ਹੂੰ। ਹੂੰ, ਹੂੰ, ਹੂੰ।
ਹੁਣ ਇਹਦੇ ਨਾਲ ਜਦੋਂ ਇਹ ਫੈਲਦੀ ਆ ਸਾਡੇ ਆਸੇ-ਪਾਸੇ, ਡੇਰਿਆਂ ਦੇ ਵਸਣ ਵਾਲੇ ਲੋਕ ਜਿਹੜੇ ਬਜ਼ੁਰਗ ਵਾ ਜਾਂ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਦੇਖੋ ਅੱਜ ਕੱਲ੍ਹ ਨਾ ਆਮ ਤਰ੍ਹਾਂ ਅੱਖਾਂ ਦੇ ਵਿੱਚ ਜਲਣ ਬਹੁਤ ਰਹਿੰਦੀ ਆ, ਅੱਖਾਂ 'ਚ ਪਾਣੀ ਆਉਂਦਾ।
ਹੂੰ। ਜੀ ਹਾਂਜੀ, ਸਾਹ ਦੀ ਵੀ ਬਹੁਤ ਪ੍ਰੋਬਲਮ ਆਉਂਦੀ ਹੈ। ਹੂੰ।
ਅੱਛਾ, ਜਦੋਂ ਤੁਹਾਡੀ ਆਕਸੀਜਨ ਦੀ ਮਾਤਰਾ ਘੱਟ ਜਾਣੀ ਆ ਤੇ ਸਾਹ ਦੀ ਪ੍ਰੋਬਲਮ ਆਉਣੀ ਆ, ਕਿਉਂਕਿ ਵਾਤਾਵਰਨ 'ਚ ਕਾਰਬਨ ਮੋਨੋਆਕਸਾਈਡ ਜਾਂ ਕਾਰਬਨ ਡਾਈਆਕਸਾਈਡ ਜ਼ਿਆਦਾ ਵੱਧ ਗਈ ਤੇ ਜਿਹੜੀ ਆਕਸੀਜਨ ਘਟੀ ਆ, ਤੇ ਫਿਰ ਸਾਨੂੰ ਕੀ ਪ੍ਰੋਬਲਮ ਹੋਣੀ?
ਹੂੰ। ਹਾਂਜੀ, ਜੀ। ਹੂੰ। ਹੂੰ, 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 ਜੀ, ਜੀ, ਜੀ।
ਅਸੀਂ ਕੀ ਲੈ ਰਹੇ ਹਾਂ? ਆਕਸੀਜਨ। ਜਦੋਂ ਆਕਸੀਜਨ ਦੂਸ਼ਿਤ ਹੋ ਗਈ, ਪ੍ਰਦੂਸ਼ਿਤ ਹੋ ਗਈ, ਤੇ ਫਿਰ ਬੰਦਾ ਜੀਲੂ।
ਹੂੰ, ਔਖਾ ਹੋ ਜਾਣਾ ਜੀ ਫਿਰ ਤਾਂ।
ਫਿਰ ਅਸੀਂ ਕਿੰਨਾ ਚਿਰ ਅਸੀਂ ਲੱਕ ਨਾਲ ਬੰਨ੍ਹ ਕੇ ਸਿਲੰਡਰ ਤੁਰੇ ਫਿਰਾਂਗੇ ਵੀ ਆਕਸੀਜਨ ਲੱਗ ਤੁਰਿਆ ਫਿਰਾਂਗੇ।
ਹੂੰ, ਸਾਹ ਮੁੱਲ ਤਾਂ ਬਹੁਤ ਔਖੇ ਮਿਲਦਾ।
ਪੋਜੀਸ਼ਨ ਇਹ ਆ ਰਹੀ ਹੈ, ਪੋਜੀਸ਼ਨ ਇਹ ਆ ਰਹੀ ਹੈ।
ਜੀ ਹਾਂਜੀ। ਹੂੰ।
ਹੁਣ ਪਟਾਕਿਆਂ ਦੇ ਉੱਪਰ ਦੋਸ਼ ਲੱਗ ਰਿਹਾ। ਪਟਾਕੇ, ਮੇਰਾ ਖਿਆਲ ਆ ਕਿ ਲੜਾਈਆਂ ਹੋਈਆਂ ਸ਼ਹਿਰਾਂ ਦੇ ਵਿੱਚ ਵੀ ਇਹ ਸਰਕਾਰ ਨੇ ਕਿਹਾ ਇੰਨੇ ਵਜੇ ਤੋਂ ਇੰਨੇ ਵਜੇ ਚਲਾ ਲਓ, ਪ੍ਰਦੂਸ਼ਣ ਫੈਲਾ ਸਕਦੇ ਹਨਾ।
ਹਾਂਜੀ। ਜੀ ਹਾਂਜੀ। ਹੂੰ, ਜੀ ਹਾਂ, ਟਾਈਮ ਤਾਂ ਦਿੱਤਾ, ਸੀਮਿਤ ਦਿੱਤਾ।
ਮਤਲਬ ਇੱਕ ਸਰਕਾਰਾਂ ਦੇ ਡਰਾਮੇ ਆ।
ਹੂੰ।
ਪਹਿਲਾਂ ਤਾਂ ਤੁਹਾਨੂੰ ਇੱਕ ਪੁਆਇੰਟ ਨਹੀਂ ਲੱਭੇ, ਨਹੀਂ ਜਲੰਧਰ ਨਹੀਂ ਮਿਲੇ, ਕਪੂਰਥਲੇ ਨਹੀਂ ਮਿਲੇ, ਹੁਸ਼ਿਆਰਪੁਰ ਇੱਕ ਖਾਸ ਪਟਾਕਾ ਇੱਕ ਤੁਸੀਂ ਬਣਾ ਰਹੇ, ਮਾਰਕੀਟ ਬਣਾ ਰਹੇ ਹੋ।
ਹੂੰ। ਜੀ ਹਾਂਜੀ।
ਫਿਰ ਤੁਸੀਂ ਮੈਂ ਦੇਖਿਆ ਕਿ ਪਟਾਕਾ ਇੰਨਾ ਚੱਲ ਰਿਹਾ, ਪਟਾਕਾ not only Diwali 'ਤੇ, ਗੁਰਪੁਰਬ 'ਤੇ ਵੀ ਚੱਲਦਾ ਪਟਾਕਾ, ਦੁਸਹਿਰੇ 'ਤੇ ਵੀ ਚੱਲਦਾ।
ਹੂੰ। ਹੂੰ। ਹੂੰ, ਹਾਂਜੀ।
ਜਿੰਨੇ ਰਾਵਣ ਸਾੜਦੇ ਹਾਂ ਅਸੀਂ, ਪ੍ਰਦੂਸ਼ਣ ਹੀ ਫੈਲਾਉਂਦੇ ਹਾਂ, ਤੇ ਉਹਨੇ ਪਟਾਕੇ ਚੱਲਦੇ ਆ।
ਹੂੰ। ਬਿਲਕੁਲ।
ਫਿਰ ਅੱਜ ਕੱਲ੍ਹ ਹੋਰ ਆ, ਜਦੋਂ ਕੋਈ ਵਿਆਹ ਹੁੰਦੇ ਨਾ, ਜਦੋਂ ਬਰਾਤ ਉਤਰਦੀ ਹੈ ਪੈਲਸ ਦੇ ਬਾਹਰ, ਉਹ 20-25 ਮਿੰਟ ਉਹ ਵੀ ਕਹਿੰਦੇ ਖੜਕਾ ਦੜਕਾ ਕਰਦੇ ਆ।
ਹੂੰ। ਹੂੰ, ਉਦੋਂ ਵੀ ਸੈਲੀਬ੍ਰੇਸ਼ਨ ਪਟਾਕੇ ਨਾਲ ਹੀ ਕਰਦੇ।
ਇਹ ਮਨੁੱਖ ਦਾ ਸੁਭਾਅ ਆ ਖੜਕੇ ਦੜਕੇ ਕਰਨੇ।
ਹੂੰ।
ਇਹ ਮਨੁੱਖ ਦਾ ਸੁਭਾਅ ਇੱਦਾਂ ਦਾ ਹੋ ਗਿਆ ਕਿ ਅਸੀਂ ਮਤਲਬ ਕਿੰਨਾ ਸ਼ੋਰ ਮਚਾਉਂਦੇ ਹਾਂ, ਅਸੀਂ ਜ਼ਿੰਦਗੀ ਨੂੰ ਅਸੀਂ ਕਿੰਨਾ ਦੁੱਭਰ ਕਰ ਦਿੱਤਾ ਹੈਗਾ।
ਹੂੰ।
ਜਿਹੜੀ ਨਾ ਅੰਤਰ ਯਾਤਰਾ ਸੀ ਸ਼ਾਂਤ ਚਿੱਤ ਹੋਣ ਦੀ, ਅਸੀਂ ਉਹ ਤੋਂ ਹੋ ਗਏ ਅਵਧਰ ਹੋ ਗਏ।
ਹੂੰ। ਜੀ।
ਅਸੀਂ ਜਿਹੜਾ ਨੋਇਸ ਪੋਲਿਊਸ਼ਨ ਆ, ਅਸੀਂ ਉਹ 'ਚ ਵੀ ਕਰ ਗਏ।
ਹੂੰ। ਹੂੰ।
ਤੁਹਾਡਾ ਧੂੰਏ ਦਾ ਪੋਲਿਊਸ਼ਨ ਹੋ ਗਿਆ, ਤੁਹਾਡਾ ਰੌਲੇ ਦਾ ਪੋਲਿਊਸ਼ਨ ਹੋ ਗਿਆ, ਪੋਲਿਊਸ਼ਨ ਕਈ ਪ੍ਰਕਾਰ ਦੇ, ਅਤੇ ਉਹ ਸਾਰੇ ਪੋਲਿਊਸ਼ਨ ਦਾ ਕਾਰਨ ਹੈਗਾ।
ਜੀ ਹਾਂਜੀ।
ਅਤੇ ਮੈਂ ਸੋਚਦਾ ਸੀਗਾ ਵੀ ਜਿਹੜੀਆਂ ਸਰਕਾਰਾਂ ਦੇ ਬਿਆਨ ਪੜ੍ਹਦੇ ਆ ਕਿ ਉਹਨਾਂ ਨੇ ਐਲਾਨ ਕੀਤਾ ਜੀ ਮੁੱਖ ਮੰਤਰੀ ਨੇ, ਐਲਾਨ ਕੀਤਾ ਜੀ ਕਿਸੇ ਮੰਤਰੀ ਨੇ, ਐਲਾਨ ਕੀਤਾ ਕਿਸੇ ਹੋਰ ਵਿਦਵਾਨ ਨੇ ਵੀ ਹੁਣ ਗ੍ਰੀਨ ਬਣਾਓ ਤੁਸੀਂ, ਜ਼ਿਆਦਾ ਨਾ ਦੀਵਾਲੀ ਮਨਾਓ ਕਿ ਦੀਵਾਲੀ ਵਾਲੇ ਦਿਨ ਤੁਸੀਂ ਬੂਟੇ ਲਾਓ ਜਾਂ ਹੋਰ ਕੰਮ ਕਰੋ।
ਜੀ ਹਾਂਜੀ।
ਹੋਣੇ ਚਾਹੀਦੇ ਆ, ਵਧੀਆ ਗੱਲ ਆ। ਪਰ ਜਿਹੜੀ ਪ੍ਰੋਡਕਸ਼ਨ ਆਫ ਤੁਹਾਡੇ ਮਤਲਬ ਪਟਾਕਿਆਂ ਦੀ ਆ, ਇਹ ਕਿਹਨੇ ਬੰਦ ਕਰਨੀ ਹੈ?
ਹੂੰ ਹੂੰ
ਹਨਾ?
ਜੀ।
ਹੁਣ ਟਿਊਬਵੈੱਲ ਚੱਲ ਰਿਹਾ ਤੇ ਅੱਗੇ ਜਿੱਥੇ ਪਾਣੀ ਜਾ ਰਿਹਾ, ਠੀਕ ਆ, ਅੱਗੇ ਕਹਿੰਦੇ ਜੀ ਤੁਸੀਂ ਤਾਂ ਪਾਣੀ ਨਾ ਛੇੜਿਓ, ਤੁਸੀਂ ਪਾਣੀ ਅੱਗੇ ਲਾਓ ਇਹਨਾਂ ਦਾ ਪਾਣੀ ਜਾਊ ਕਿੱਥੇ?
ਜੀ।
ਉਹ ਕਿਤੇ ਤੇ ਡੰਪ ਹੋਊਗਾ ਹੀ ਨਾ। ਤੁਸੀਂ ਪਿੱਛੇ ਸੁੱਚ ਆਫ ਕਰੋ।
ਹਾਂਜੀ, ਬਿਲਕੁਲ।
ਤੁਹਾਡੀਆਂ ਜਿਹੜੀਆਂ ਸਹਾਰਨਪੁਰ ਦੇ ਵਿੱਚ ਜਾਂ ਹੋਰ ਆਸੇ-ਪਾਸੇ ਜਿਹੜੀਆਂ ਫੈਕਟਰੀਆਂ ਹੈਗੀਆਂ, ਜਿਨ੍ਹਾਂ ਤੋਂ ਤੁਸੀਂ ਕਿ ਬਹੁਤ ਜ਼ਿਆਦਾ ਆ ਰਿਹਾ ਤੁਹਾਨੂੰ ਟੈਕਸ ਆ ਰਿਹਾ।
ਜੀ।
ਔਰ ਇਹਦੇ ਵਿੱਚ ਮੈਂ ਦੇਖਿਆ ਕਿ ਇੰਨਾ ਜ਼ਿਆਦਾ ਕਮਾਈ, ਇੰਨੀ ਕਮਾਈ ਆ ਵੀ ਹੈ ਤਾਂ ਪੋਟਾਸ਼ ਹੀ ਆ।
ਜੀ।
ਪੋਟਾਸ਼ ਨੂੰ ਇਕੱਠਾ ਕਰਕੇ ਤੁਸੀਂ ਢੰਗ ਨਾਲ ਅੱਗ ਲਾ ਦਿੰਦੇ, ਠਾਹ ਸੁਣ ਲੈਂਦੇ ਆ। ਠਾਹ ਸੁਣਨੀ ਸੀ, ਹਨਾ? ਔਰ ਉਹ ਪਤਾ ਨਹੀਂ ਕਦੋਂ ਸ਼ੁਰੂ ਹੋਇਆ। ਮੈਨੂੰ ਲੱਗਦਾ ਨਹੀਂਗਾ ਕਿ ਜਦੋਂ ਸ਼੍ਰੀ ਰਾਮਚੰਦਰ ਜੀ ਮਤਲਬ 14 ਸਾਲ ਬਾਅਦ ਬਨਵਾਸ ਕੱਟ ਕੇ ਆਏ ਆ, ਇਹ ਸੁਣਿਆ ਸੀ ਵੀ ਘਿਓ ਦੇ ਦੀਵੇ ਜਗਾਏ ਆ।
ਜੀ ਹਾਂਜੀ।
ਪਰ ਇਹ ਨਹੀਂ ਸੁਣਿਆ ਪਟਾਕੇ ਵਿੱਚ
ਪਟਾਕੇ ਵਜਾਏ ਆ, ਹਾਂ ਬਿਲਕੁਲ ਜੀ।
ਪਟਾਕੇ ਨਹੀਂ ਸੀ ਉਦੋਂ ਹੁੰਦੇ, ਆਤਿਸ਼ਬਾਜ਼ੀ ਨਹੀਂ ਸੀ ਹੁੰਦੀ। ਅਸੀਂ ਕਹਿੰਦੇ ਜਦੋਂ ਦਰਬਾਰ ਸਾਹਿਬ ਵੀ ਆਤਿਸ਼ਬਾਜ਼ੀ ਹੁੰਦੀ ਹੈ, ਪਿੱਛੇ ਐਸਜੀਪੀਸੀ ਨੇ ਘਟਾਇਆ ਵੀ ਹੈ ਵੀ ਸ਼ਗਨ ਕਰ ਲਓ।
ਹਾਂਜੀ।
ਸ਼ਗਨ ਵੀ ਕਿਉਂ ਕਰੋ? ਲੋੜ ਕੀ ਹੈ? ਜਿਹੜੀਆਂ ਸੰਸਥਾਵਾਂ ਨੇ ਮਾਰਗਦਰਸ਼ਕ ਬਣਨਾ ਸੀਗਾ, ਹਨਾ, ਤੇ ਉਹ ਤੇ ਆਪ ਅੱਗ ਲਾਉਂਦੀਆਂ।
ਜੀ, ਉਹ ਖੁਦ ਉਸੇ ਰਸਤੇ
ਤੁਸੀਂ ਫੈਸਲਾ ਕਰੋ ਕਿ ਆਤਿਸ਼ਬਾਜ਼ੀ ਨਹੀਂ ਚੱਲੇਗੀ, ਕਿਹਨੂੰ ਕੁਝ ਕਰਨਾ? ਤੁਸੀਂ ਇੱਕ ਲੋਕਾਂ ਨੂੰ ਸਹੀ ਮੈਸੇਜ ਦੇਣ ਲਈ, ਗੁਰਬਾਣੀ ਦਾ ਸਹੀ ਸੰਚਾਰ ਕਰਨ ਲਈ, ਜੇ ਤੁਸੀਂ ਅੱਜ ਮਨਾਉਣਾ ਚਾਹੁੰਦੇ ਹੋ ਵੀ ਅਸੀਂ ਬੰਦੀ ਛੋੜ ਦਿਵਸ ਮਨਾਉਣਾ ਹੈਗਾ, ਤੇ ਬੰਦੀ ਛੋੜ ਦਿਵਸ ਦੇ ਵਿੱਚ ਤੇ ਮੈਨੂੰ ਇਦਾਂ ਲੱਗਦਾ ਹੁੰਦਾ ਕਿ ਉਹ ਗੁਰੂ ਹਰਗੋਬਿੰਦ ਸਾਹਿਬ ਜਿਹੜੇ 52 ਰਾਜਿਆਂ ਸਮੇਤ ਬਾਹਰ ਆਏ ਹੈਗੇ ਆ ਗਵਾਲੀਅਰ ਦੇ ਕਿਲ੍ਹੇ ਚੋਂ, ਉਹਨਾਂ 52 ਰਾਜਿਆਂ ਦੇ ਲੋਕਾਂ ਦਾ ਨਾਂ ਨਹੀਂ ਪਤਾ।
ਜੀ ਹਾਂਜੀ। ਜੀ।
ਹਨਾ?
ਜੀ।
ਤੁਹਾਡੇ ਕੋਲ ਹਿਸਟਰੀ ਆ ਕਿ ਅਸੀਂ 52 ਦੀ ਗਿਣਤੀ ਤੇ ਵੇਖੀ ਆ, ਲੇਕਿਨ ਉਹ ਪੱਖ ਨਹੀਂ ਵੇਖਿਆ ਵੀ ਰਾਜੇ ਕਿਹੜੇ ਕਿਹੜੇ ਸੀ। ਭਾਵੇਂ ਜ਼ਿਆਦੇ 40 ਰਾਜੇ ਰਾਜਸਥਾਨ ਦੇ ਹੀ ਆ, ਠੀਕ ਹੈ ਨਾ? ਹੁਣ ਉਹ ਪੂਰੇ ਇੰਡੀਆ ਤੋਂ ਰਾਜੇ ਸੀ ਜਿਹੜੇ ਨਾਲ ਆਏ ਆ।
ਹੂੰ ਹੂੰ
ਹੁਣ ਉਹ ਜਿਵੇਂ ਸਾਡੇ ਇਹ ਦੀਵਾਲੀ ਦਾ ਤਿਉਹਾਰ, ਦੀਵਾਲੀ ਦਾ ਤਿਉਹਾਰ ਇਹ ਮੰਨਿਆ ਜਾਂਦਾ ਸੀ ਵੀ ਹਿੰਦੂ ਸਿੱਖਾਂ ਦਾ ਸਾਂਝਾ ਤਿਉਹਾਰ ਹੈਗਾ।
ਹਾਂਜੀ ਹਾਂਜੀ।
ਹਨਾ? ਇਹ ਮਤਲਬ ਕੱਤਕ ਦੀ ਮੱਸਿਆ ਜਿਹੜੀ ਹੈਗੀ ਆ, ਇਹ ਉਸ ਦਿਨ ਹੁੰਦਾ। ਠੀਕ ਆ, ਤੇ ਉਸ ਮੱਸਿਆ ਦੇ ਵਿੱਚ ਆ ਕੇ ਇਹਨਾਂ ਨੇ ਮਨਾਇਆ ਜਾਂਦਾ। ਹੁਣ ਉਸ ਦੀਵਾਲੀ ਦੇ ਵਿੱਚ, ਉਸ ਦੀਵਾਲੀ ਆਦਿ ਕਾਲ ਤੋਂ ਚੱਲਦੀ ਆ, ਮਤਲਬ ਹਰਗੋਬਿੰਦ ਸਾਹਿਬ ਦੇ ਗਵਾਲੀਅਰ ਤੋਂ ਆਉਣ ਤੋਂ ਪਹਿਲਾਂ ਹੀ ਦੀਵਾਲੀ ਚੱਲਦੀ ਆ, ਸੈਂਕੜੇ ਸਾਲ।
ਜੀ ਜੀ।
ਤੇ ਮਨਾ ਰਹੇ ਕਿ ਗੁਰੂ ਕਾਲ ਤੋਂ ਚੱਲਦੀ ਆ ਰਹੀ ਹੈ। ਔਰ ਗੁਰਬਾਣੀ ਦੇ ਵਿੱਚ ਵੀ ਇਸ ਗੱਲ ਦਾ ਅੰਕਿਤ ਹੈਗਾ।
ਹੂੰ ਹੂੰ
ਠੀਕ ਹੈ ਨਾ? ਹੁਣ ਜੇ ਲੋਕੀ ਕਹਿ ਦਿੰਦੇ ਕਈ ਵਾਰੀ ਵੀ ਇਦਾਂ ਕਿਉਂ ਹੁੰਦਾ, ਇਹ ਕਿਉਂ ਹੁੰਦਾ ਹੈਗਾ, ਉਹ ਗੱਲਾਂ ਵੱਖਰੀਆਂ ਹੈਗੀਆਂ।
ਜੀ।
ਲੇਕਿਨ ਮੈਂ ਕਹਿੰਦਾ ਕਿ ਲੋਕਾਂ ਨੂੰ ਜਾਗਰੂਕ ਕਰੋ।
ਸਕੂਲਾਂ ਕਾਲਜਾਂ ਵਿੱਚ ਜਿਹੜੇ ਅਧਿਆਪਕ ਆ ਜਾਂ ਪ੍ਰਾਧਿਆਪਕ ਹੈਗੇ ਆ, ਉਹਨਾਂ ਦਾ ਪੱਬਾਂ ਭਾਰ ਜ਼ੋਰ ਲੱਗਾ ਜਿਹੜੇ ਵਾਤਾਵਰਨ ਸੰਬੰਧਿਤ ਹੈਗੇ ਆ। ਸਾਡੇ ਸੰਤ ਸੀਚੇਵਾਲ ਸਾਹਿਬ ਵਰਗੇ, ਜਿਹੜੇ ਮਤਲਬ ਪੂਰੇ ਸਮਰਪਿਤ ਹੈਗੇ ਆ, ਜਿਹਨਾਂ ਵਾਤਾਵਰਨ ਪ੍ਰੇਮੀ, ਵਾਤਾਵਰਨ ਪ੍ਰੇਮੀ ਸੀਚੇਵਾਲ ਨੇ ਕਿੰਨੇ ਸੈਂਕੜੇ ਲੋਕਾਂ ਨੂੰ ਪੈਦਾ ਕਰ ਲਿਆ, ਲੱਖਾਂ ਦਰਖਤ ਲਵਾਤੇ ਉਹਨਾਂ ਨੇ, ਵਾਟਰ ਪੋਲੂਸ਼ਨ ਨੂੰ ਵੀ ਦੇਖਿਆ ਉਹਨਾਂ ਨੇ, ਏਅਰ ਪੋਲੂਸ਼ਨ ਨੂੰ ਵੀ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ, ਵਾਤਾਵਰਣ ਪ੍ਰੇਮੀ ਨੇ, ਹਾਂਜੀ ਜੀ। ਹੂੰ ਹੂੰ
ਕੀ ਉਹਦੇ ਹਿੱਸੇ ਆਈ ਹੈ?
ਹੂੰ
ਔਰ ਅਸੀਂ ਜਦੋਂ ਇਹ ਕਹਿੰਦੇ ਹਾਂ ਕਿ ਉਹ ਵਾਤਾਵਰਨ ਪ੍ਰੇਮੀ ਆ, ਪਦਮ ਸ਼੍ਰੀ ਅਵਾਰਡ ਮਿਲਿਆ ਉਹਨਾਂ ਨੂੰ, ਅਸੀਂ ਕਿਉਂ ਨਹੀਂ ਲੈ ਸਕਦੇ?
ਹੂੰ ਹੂੰ, ਬਿਲਕੁਲ ਜੀ ਜੀ।
ਹਨਾ, ਸਾਰੇ ਕਿਉਂ ਨਹੀਂ ਲੈ ਸਕਦੇ?
ਹੂੰ
ਜੇ ਕੋਈ ਬੰਦਾ, ਜੇ ਮਤਲਬ ਖਡੂਰ ਸਾਹਿਬ ਵਾਲੇ ਬਾਬਾ ਜੀ ਹੈਗੇ ਆ, ਉਹਨਾਂ ਨੇ ਵੀ ਮਤਲਬ ਜ਼ਿਕਰ ਕੀਤਾ ਇਸ ਮਾਮਲੇ 'ਚ, ਬਹੁਤ ਸਾਰੇ ਲੋਕਾਂ ਨੇ।
ਹਾਂਜੀ, ਹੂੰ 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 ਹੂੰ
ਪਰ ਮੈਂ ਹੈਰਾਨ ਆ ਕਿ ਇੰਨੀ ਵੱਡੀ ਆਬਾਦੀ ਦੇ ਵਿੱਚ ਅਜੇ ਇਸ ਪੋਲੂਸ਼ਨ ਦੇ ਖਿਲਾਫ ਲੜਨ ਵਾਲੇ ਲੋਕ ਹੈਗੇ ਆ, ਉਂਗਲਾਂ ਤੇ ਗਿਣੇ ਜਾ ਸਕਦੇ ਆ,
ਹੂੰ ਹੂੰ
ਹਨਾ, ਅਜੇ ਕਾਫਲੇ ਨਹੀਂ ਬਣੇ।
ਜੀ।
ਬੇਸ਼ੱਕ ਅਸੀਂ ਮਤਲਬ ਵਣ ਮਹੋਤਸਵ ਮਨਾ ਕੇ ਸਾਰੇ ਬੂਟੇ ਫੋਟੋ ਖਿਚਾਉਣੀ ਲਾ ਲੈਂਦੇ ਆ, ਇਹਨੂੰ ਪਾਲਦੇ ਨਹੀਂ ਦਿਸੇ।
ਹੂੰ ਬਿਲਕੁਲ ਜੀ।
ਠੀਕ ਹੈ ਨਾ ਜੀ? ਗੱਲ ਹੈਗੀ ਕਿ ਅਸੀਂ ਸਿਰਫ ਸਲੋਗਨ ਦੇ ਰਹੇ ਹਾਂ, ਅਸੀਂ ਇਸ਼ਤਿਹਾਰ ਦੇ ਰਹੇ ਹਾਂ।
ਹੂੰ ਹੂੰ
ਸਾਡੇ ਦੇ ਵਿੱਚ ਨਾ ਸਰਕਾਰਾਂ ਦੇ ਵਿੱਚ ਜਾਂ ਜਿਹੜੇ ਇਹ ਸਿਆਸਤਦਾਨ ਤੇ ਅੱਜ ਕੱਲ੍ਹ ਹੈ ਹੀ, ਇਹਨਾਂ ਦੇ ਯਕੀਨ ਨਹੀਂ ਕੀਤਾ ਜਾਂਦਾ, ਇਹਨਾਂ ਦੇ ਕਹਿਣੀ ਕਰਨ 'ਚ ਫਰਕ ਬਹੁਤ ਆ।
ਬਿਲਕੁਲ ਜੀ ਜੀ ਜੀ।
ਇਹ ਜੋ ਕਹਿੰਦੇ ਆ ਉਹ ਕਰਦੇ ਨੇ, ਜੋ ਕਰਦੇ ਆ ਉਹ ਕਹਿੰਦੇ ਨਹੀਂ।
ਹੂੰ ਗਿਰਗਿਟ ਵੀ ਸ਼ਰਮਾ ਜਾਂਦੀ ਹੈ ਜੀ।
ਗਿਰਗਿਟ ਵੀ ਸ਼ਰਮਾ ਜਾਂਦੀ ਆ ਵੀ ਇੰਨੇ ਰੰਗ ਬਦਲਦੇ ਆ ਇਹ।
ਹੂੰ ਜੀ ਹਾਂਜੀ।
ਤੇ ਮੈਂ ਇਹ ਰੰਗ ਬਦਲਣ ਵਾਲੇ ਲੋਕਾਂ ਦੀ, ਇਹ ਤਾਂ ਹੀ ਲੋਕ ਇਹਨਾਂ ਨੂੰ ਆਦਰਸ਼ ਨਹੀਂ ਮੰਨਦੇ।
ਹੂੰ ਬਿਲਕੁਲ ਹਾਂਜੀ।
ਜੇਕਰ ਕਿਸੇ ਮੰਤਰੀ ਨੇ, ਕਿਸੇ ਮੁੱਖ ਮੰਤਰੀ ਨੇ, ਕਿਸੇ ਪ੍ਰਧਾਨ ਮੰਤਰੀ ਨੇ ਜੇ ਗੱਲ ਕਹੀ ਹੋਵੇ ਵੀ ਆਹ ਗੱਲ ਆ, ਆਪਣਾ ਦੇਸ਼ ਤਾਂ ਬਚ ਸਕਦਾ, ਸਮਾਜ ਤਾਂ ਬਚਦਾ, ਮਾਨਵਤਾ ਤਾਂ ਬਚ ਸਕਦੀ ਆ, ਭਾਈਚਾਰਾ ਤਾਂ ਵਧੀਆ ਤੰਦਰੁਸਤ ਰਹਿ ਸਕਦਾ, ਆਹ ਕੰਮ ਕਰੋ।
ਹੂੰ ਹੂੰ ਹੂੰ
ਉਹ ਕਹਿੰਦੇ ਭਰਾਵਾ ਤੇਰਾ ਕਰੈਕਟਰ ਤੇ ਹੈ ਨਹੀਂ ਇਹ, ਹਨਾ।
ਹੂੰ ਜੀ।
ਤੂੰ ਗੱਲ ਕਰ ਰਿਹਾ ਹੈਗਾ ਸ਼ਾਂਤੀ ਦੀ ਤੇ ਸੌਦਾ ਕਰ ਰਿਹਾ ਹੈਗਾ ਜਹਾਜ਼ਾਂ ਦਾ, ਲੜਾਕੂ ਜਹਾਜ਼ਾਂ ਦਾ।
ਹੂੰ ਹੂੰ ਜੀ ਜੀ ਜੀ।
ਗੱਲ ਕਰ ਰਹੇ ਤੁਸੀਂ ਅਮਨ ਸ਼ਾਂਤੀ ਦੀ ਤੇ ਤੁਸੀਂ ਮਿਜ਼ਾਈਲਾਂ ਦੀ ਗੱਲ ਕਰ ਰਹੇ ਹੈਗੇ।
ਹੂੰ
ਉਹ ਕਿੱਥੇ ਚਲਾਉਣੀ ਆ, ਕਿਉਂ ਚਲਾਉਣੀ ਆ, ਹਨਾ?
ਹੂੰ ਜੀ।
ਉਹ ਜਿਹੜੀਆਂ ਮਿਜ਼ਾਈਲਾਂ ਚੱਲਣੀਆਂ ਜਾਂ ਤੁਸੀਂ ਬੰਬਾਰਮੈਂਟ ਕਰਨੀ ਆ ਕੱਲ੍ਹ ਨੂੰ ਕਿਸੇ ਨੂੰ ਤਬਾਹ ਕਰਨ ਵਾਸਤੇ, ਉਹ ਕੀ ਫੈਲਾਉਣਾ, ਉਹਦਾ ਪੋਲੂਸ਼ਨ ਸਾਡੇ ਵੱਲ ਨਹੀਂ ਹੋਣਾ।
ਹੂੰ ਹੂੰ ਬਿਲਕੁਲ ਜੀ।
ਬਿਲਕੁਲ ਬਿਲਕੁਲ 1% ਦਾ ਹਜ਼ਾਰਵਾਂ ਹਿੱਸਾ ਵੀ ਲੋਕ ਉਸ ਗੱਲ ਤੇ ਨਹੀਂ ਖੜੇ ਜਿੱਥੇ ਹੋਣਾ ਚਾਹੀਦਾ, ਹਨਾ।
ਹੂੰ ਹੂੰ ਜੀ।
ਜੇ ਸਰਕਾਰਾਂ ਚਾਹੁੰਦੀਆਂ ਹੈਗੀਆਂ ਕਿ ਪਟਾਕਾ ਪੋਲੂਸ਼ਨ ਮਾੜਾ ਵਾ, ਇੱਕ ਆਤਿਸ਼ਬਾਜ਼ੀ ਚੱਲਦੀ ਆ, ਤੁਸੀਂ ਬੰਦ ਕਰੋ, ਬੰਦ ਕਰ ਦਿਓ।
ਹਾਂਜੀ। ਹੂੰ ਜੀ।
ਜੇ ਪਰਾਲੀ ਨੂੰ ਅੱਗ ਲਾਉਣ ਨਾਲ ਵਾਕਿਆ ਇੱਕਦਮ ਫੈਲਦੀ ਆ, ਜਿੱਦਾਂ ਤੁਹਾਨੂੰ ਕਿਹਾ ਪਹਿਲਾਂ ਫੈਕਟਰੀਆਂ ਦਾ ਦੂਜਾ ਉਹ ਵੀ ਚੱਲਦਾ, ਇਹ ਅਸੀਂ ਦੇਖਿਆ ਜਦੋਂ ਅੱਗ ਲੱਗਦੀ ਚੱਲਦੇ ਆ।
ਹੂੰ ਹਾਂਜੀ। ਹੂੰ
ਹੁਣ ਉਹ ਕਿਸਾਨ ਜਿਹੜਾ ਹੈਗਾ ਇਹ ਕਹਿੰਦਾ ਕਿ ਮੈਂ ਕੀ ਕਰਾਂ, ਮੈਂ ਅਗਲੀ ਫਸਲ ਬੀਜਣੀ ਹੈ, ਮੈਂ ਕਰਨਾ ਕੀ ਹੈ।
ਹੂੰ ਜੀ ਹਾਂਜੀ। ਹੂੰ
ਪਰ ਕਿਸਾਨ ਨੂੰ ਮੈਂ ਬੇਨਤੀ ਕਰਦਾ ਕਿ ਤੂੰ ਝੋਨਾ ਲਾ ਲਿਆ, ਠੀਕ ਆ, ਉਹਦੇ ਜਿਹੜੀ ਮੁੰਜਰਾਂ ਸੀਗੀਆਂ, ਝਾੜ ਸੀ ਫਸਲ ਦਾ, ਉਹ ਤੇ ਮੈਂ ਕਿਹਾ ਮੰਡੀ ਸੁੱਟ ਲਿਆ, ਤੇ ਜਿਹਨੇ ਮੁੰਜਰਾਂ ਦਿੱਤੀਆਂ ਉਹਨੂੰ ਵੀ ਸੰਭਾਲ,
ਹੂੰ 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 ਬਿਲਕੁਲ ਜੀ।
ਹਨਾ।
ਉਸ ਦੀ ਰਾਖੀ ਕਰਨਾ ਉਹਨਾਂ ਦਾ ਨੈਤਿਕ ਫਰਜ਼ ਬਣਦਾ।
ਜੇ ਹੁਣ ਆਪਾਂ ਉਦੋਂ ਗੱਲਾਂ ਕਰਦੇ ਸੀ ਵੀ ਅਵਾਰਾ ਛੱਡੇ ਪਸ਼ੂ ਬੇਸਹਾਰਾ ਕਰਤੇ, ਤੁਸੀਂ ਜਿੱਥੇ ਉਹਦਾ ਫਾਇਦਾ ਲੈ ਲਿਆ ਉਹ ਤੋਂ ਬਾਅਦ ਛੱਡਤੇ, ਵੀ ਇੰਨੇ ਆਪਾਂ ਅਕਿਰਤਕਣ ਹੋ ਗਏ।
ਜੀ ਹਾਂਜੀ। ਹੂੰ ਹੂੰ
ਜਿਹਨੂੰ ਤੁਸੀਂ ਪਾਲਿਆ ਬੂਟੇ ਨੂੰ ਸਿਰਫ ਮੁੰਜਰਾਂ ਲੈਣ ਲਈ, ਤੁਸੀਂ ਝਾੜ ਲੈ ਲਿਆ ਤੇ ਉਹ ਵੀ ਕਿਹਨੇ ਸੰਭਾਲਣਾ?
ਹੂੰ ਜੀ, ਹੂੰ, ਬਿਲਕੁਲ।
ਉਹ ਆਪਾਂ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਈ ਜਾਂਦੇ ਹਾਂ।
ਹੂੰ
ਸਰਕਾਰ ਸਾਨੂੰ ਕੀ ਦੇ ਸਕਦੀ ਹੈ? ਸਰਕਾਰ ਵਿਗਿਆਨਕ ਢੰਗ ਨਾਲ ਸਾਨੂੰ ਉਹ ਤੁਹਾਨੂੰ ਮਲੀਆਮੇਟ ਕਰਨ ਲਈ ਜਾਂ ਉਹਨੂੰ ਸਾਂਭਣ ਲਈ ਮਸ਼ੀਨੀਕਰਨ ਦੇ ਸਕਦੀ ਹੈ, ਸਬਸਿਡੀ ਦੇ ਸਕਦੀ ਹੈ, ਲੇਕਿਨ ਜਾਗਰਤੀ ਤਾਂ ਆਪ ਕਰਨੀ ਪੈਣੀ ਹੈ, ਹਨਾ?
ਜੀ, ਬਿਲਕੁਲ ਸਹੀ ਗੱਲ ਹੈ ਜੀ। ਹੂੰ
ਕਿਸਾਨ, ਬਹੁਤ ਸਾਰੇ ਕਿਸਾਨ ਹੈਗੇ ਆ, ਮੈਂ ਤੁਹਾਨੂੰ ਦੱਸਾਂ ਕਿ ਜਿਹੜੇ ਕਿਸਾਨ ਹੈਗੇ, ਮੈਂ ਉਹਨਾਂ ਨੂੰ ਸੱਚੀ ਗੱਲ ਆ, ਮੈਂ ਸਜਦਾ ਕਰਦਾ।
ਹੂੰ ਹੂੰ ਹੂੰ
ਕਈ ਕਿਸਾਨ ਹੈਗੇ ਜਿਨ੍ਹਾਂ ਨੇ ਮਤਲਬ ਫਸਲ ਝੋਨੇ ਦੀ ਵਧੀਆ ਕਰਦੇ ਆ ਤੇ ਅੱਜ ਤੱਕ ਅੱਗ ਨਹੀਂ ਲਾਈ।
ਹੂੰ, ਮਿਸਾਲ ਕਾਇਮ ਕੀਤੀ ਉਹਨਾਂ ਨੇ।
10-10 ਸਾਲ ਤੋਂ ਹੋ ਗਏ ਲੋਕਾਂ ਨੇ ਅੱਗ ਲਾਈ ਨਹੀਂ, ਕਹਿੰਦੇ ਨਹੀਂ।
ਜੀ।
ਮੇਰੇ ਪਿੰਡ ਦੇ ਸਰਦਾਰ ਆਤਮਾ ਸਿੰਘ ਹੈਗੇ, ਉਹ ਕਹਿੰਦਾ ਭਾਜੀ ਮੈਂ ਤਾਂ 10 ਸਾਲ ਹੋ ਗਏ।
ਹੂੰ
ਮੈਂ ਕਿਹਾ ਤੂੰ ਕਿਉਂ ਨਾ ਅੱਗ ਲਾਈ? ਕਹਿੰਦਾ ਮੈਨੂੰ ਗੁਰਬਾਣੀ ਸਮਝ ਲੱਗੀ ਬਾਬਾ ਨਾਨਕ ਦੀ, ਹਨਾ?
ਹੂੰ ਹੂੰ ਹੂੰ, ਕਿਆ ਬਾਤ ਹੈ ਜੀ। ਜੀ।
ਤੁਸੀਂ ਆਹ ਕੀ ਕੀਤਾ? ਮੈਂ ਕਿਹਾ
ਹੂੰ
ਗੱਲ ਹੈਗੀ, ਮੈਂ ਦੱਸਾਂ ਕਿ ਲੋਕਾਂ ਨੂੰ ਸਮਝ ਨਹੀਂ ਪੈਣੀ।
ਹੂੰ ਹੂੰ
ਸਮਝ ਕਦੋਂ ਪੈਣੀ ਹੈ? ਜਦੋਂ ਲੋਕਾਂ ਨੂੰ ਸਮਝ ਵੱਲ ਤੁਰਨਗੇ।
ਹੂੰ, ਜੀ।
ਇੱਕ ਵਾਰੀ ਗੱਲ ਮੈਂ ਸੁਣਾਉਣਾ, ਜਦੋਂ ਅਸੀਂ ਨਾ ਨੌਜਵਾਨ ਬੱਚੇ ਨਹੀਂ ਸਮਝਦੇ, ਉਹਨਾਂ ਨੇ ਉਹਨਾਂ ਠਾਹ ਠੂਹ ਕਰਨੀ ਹੁੰਦੀ ਹੈ, ਅੱਗ ਲਾਉਣੀ।
ਹੂੰ ਹੂੰ ਹੂੰ, ਹਾਂਜੀ, ਕਹਿ ਲਓ ਵੀ ਮੰਡੀਰ ਵੱਧਦਾ।
ਹਾਂ, 1987 ਦੀ ਗੱਲ ਹੈਗੀ, 86 87 ਦੀ ਗੱਲ ਹੈ।
ਹੂੰ, ਅੱਛਾ ਜੀ।
ਮੈਂ ਕਰਮ ਉਦੋਂ ਨਾ DAV college ਬਠਿੰਡੇ ਸੀ ਲੈਕਚਰਰ, ਨਵੇਂ ਨਵੇਂ ਲੱਗੇ, 23 ਸਾਲ ਦੀ ਉਮਰ ਸੀ ਮੇਰੀ।
ਠੀਕ ਹੈ ਜੀ। ਹੂੰ ਹੂੰ
ਤੇ ਉਹ ਸਾਰੇ ਇੱਦਾਂ, ਤੇ ਉਦੋਂ ਹੀ ਕਹਿੰਦੇ ਦੀਵਾਲੀ ਨਾ, ਸਾਡਾ ਇੱਕ ਹੋਰ ਸੀ ਲੈਕਚਰਰ ਪ੍ਰੋਫੈਸਰ ਸੀਗੇ ਮੁਕੇਸ਼ ਬੰਸਲ, ਉਹ ਰਿਟਾਇਰਡ ਪ੍ਰਿੰਸੀਪਲ ਹੋਏ ਹੁਣ ਤੇ ਉਹ ਕਾਮਰਸ ਦੇ ਲੈਕਚਰਰ ਸੀ।
ਹੂੰ ਹੂੰ ਹੂੰ
ਤੇ ਉਹਨਾਂ ਦਾ ਡੱਬਵਾਲੀ ਨਾਲ ਹੀ ਸੀ ਬਠਿੰਡੇ ਤੋਂ ਪਰੇ 30 ਕਿਲੋਮੀਟਰ ਡੱਬਵਾਲੀ ਆ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਆ ਕਿ ਦੀਵਾਲੀ ਨਾ ਅਸੀਂ ਉੱਥੇ ਮਨਾਉਣੀ ਆ।
ਅੱਛਾ ਜੀ।
ਮੇਰੇ ਨਾਲ ਦੋਸਤ ਪ੍ਰੋਫੈਸਰ ਕੰਗ, ਪ੍ਰੋਫੈਸਰ ਇੱਕ ਸੀਗੇ ਸਿੱਧੂ, ਤੇ ਇੱਕ ਅਸੀਂ ਸਾਰੇ ਚਲੇ ਗਏ ਉੱਥੇ।
ਹੂੰ ਹੂੰ ਹੂੰ
ਤੇ ਉਹ ਘਰ ਉਹਦੇ ਬੈਠੇ ਆ ਤੇ ਉੱਥੇ ਉਹਨਾਂ ਨੇ ਜੀ ਉਹ ਆਤਿਸ਼ਬਾਜ਼ੀ ਸ਼ੁਰੂ ਕਰਤੀ, ਪਟਾਕੇ।
ਅੱਛਾ ਜੀ।
ਮੈਂ ਆਪਣੇ ਜੀਵਨ 'ਚ ਪਟਾਕਾ ਨਹੀਂ ਚਲਾਇਆ।
ਹੂੰ
ਮੈਨੂੰ ਨਿੱਕੇ ਨੂੰ ਸਮਝ ਲੱਗੀ ਸੀ ਵੀ ਇਹ ਗਲਤ ਆ, ਔਰ ਮੈਂ ਨਹੀਂ ਕਦੀ ਚਲਾਇਆ ਪਟਾਕਾ, ਨਹੀਂ ਅਸੀਂ ਫੁੱਲ ਝੜੀ ਵੀ ਨਹੀਂ ਚਲਾਈ ਕਦੇ, ਹਨਾ?
ਹੂੰ ਹੂੰ ਹੂੰ
ਅਸੀਂ ਭੰਬੀਰੀ ਵੀ ਨਹੀਂ ਚਲਾਈ। ਉਹ ਦੇਖੀ ਲੋਕੀ ਕਰਦੇ, ਮੈਂ ਕਿ ਨਹੀਂ ਕੀਤਾ ਕੁਝ।
ਹੂੰ
ਤੇ ਉਹ ਪਟਾਕਾ ਚਲਾਵੇ ਸਾਡੇ ਸਾਹਮਣੇ, ਉਹਨੇ ਮੋਮਬੱਤੀ ਫੜੀ ਹੋਈ, ਅੱਗ ਲਾਵੇ ਐਂ ਛੱਡ ਦੇਵੇ, ਅੱਗ ਲਾਵੇ ਐਂ ਛੱਡ ਦੇਵੇ।
ਅੱਛਾ ਜੀ। ਹੂੰ ਹੂੰ, ਹਵਾ 'ਚ ਹੀ ਹੈ ਨਾ?
ਹਾਂ, ਉਹਨੇ ਨਾ 10 ਕੁ ਜਦੋਂ ਸਿੱਟ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੁਕੇਸ਼ ਯਾਰ ਗੱਲ ਸੁਣ, ਮੈਂ ਕਿਹਾ ਤੇਰੇ ਕੋਲ 10-10 ਦੇ 5 ਨੋਟ ਹੈਗੇ?
ਹਾਂ। ਹੂੰ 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 ਅੱਛਾ।
10-10 ਰੁਪਏ ਦੇ?
ਹਾਂ।
ਕਹਿੰਦਾ ਹੈਗੇ।
ਹਾਂ ਹਾਂ।
ਮੈਂ ਕਿਹਾ ਨਹੀਂ ਯਾਰ। ਉਹਨੇ ਮੈਨੂੰ ਜੇਬੀ ਚੋਂ ਕੱਢ ਕੇ ਫੜਾਤੇ।
ਠੀਕ ਹੈ। ਹਾਂ।
ਮੈਂ ਕਿਹਾ ਹੁਣ ਤੂੰ ਨਾ ਪਟਾਕੇ ਨਾ ਸਿੱਟ, ਆਹ ਕੱਲਾ ਕੱਲਾ ਅੱਗ ਅਲੱਗ ਸਿੱਟ,
ਹੂੰ ਹੂੰ, ਹੈ ਨਾ?
ਹਨਾ? ਆਹ ਮੈਂ ਕਿਹਾ ਆਹ ਸਿੱਟਣ ਲੱਗ।
ਹੂੰ
ਮੈਨੂੰ ਕਹਿੰਦੇ ਇਹ ਕੀ ਗੱਲ ਹੋਈ?
ਹੂੰ ਹੂੰ, ਤੇ ਉਹ ਵੀ ਤਾਂ ਉਹੀ ਆ, ਹਨਾ?
ਮੈਂ ਉਹ ਕੀ ਕੀਤਾ,
ਨੋਟਾਂ ਨੂੰ ਅੱਗ ਲਾਉਣ ਦੇ ਬਰਾਬਰ ਹੀ ਆ।
ਤੂੰ ਉੱਥੋਂ ਹੁਣੇ 10 ਰੁਪਏ ਦਾ ਇੱਕ ਪਟਾਕਾ ਤੂੰ ਏਦਾਂ ਸਿੱਟਤਾ ਅੱਗ ਲਾ ਕੇ, ਉਹ ਵੀ ਨੋਟ ਹੀ ਸੜਿਆ ਅੱਗੇ, ਹਨਾ?
ਜੀ। ਹਾਂ। ਬਿਲਕੁਲ। ਹਾਂ।
ਤੂੰ ਕਾਮਰਸ ਦਾ ਇੱਕ ਵਿਦਿਆਰਥੀ ਹੋ ਕੇ, ਕਾਮਰਸ ਦਾ ਇੱਕ ਪ੍ਰੋਫੈਸਰ ਹੋ ਕੇ ਤੂੰ ਆਹ ਕੀ ਕਰ ਰਿਹਾ?
ਹੂੰ ਹੂੰ, ਨਹੀਂ, ਬਹੁਤ ਵਧੀਆ ਐਗਜ਼ਾਮਪਲ ਹੈ ਜੀ।
ਗੱਲ ਮੈਂ ਤੇਰੀ ਨਹੀਂ, ਹਾਂ, ਮੈਂ ਕਿਹਾ ਮੈਂ ਇਹ ਨਹੀਂ ਗੱਲ ਸੁਣਨੀ ਵੀ ਉਹਦੇ ਨਾਲ ਤੁਸੀਂ ਪਰਚੇਜਿੰਗ ਕੀਤੀ ਆ, ਇਕੋਨਮੀ ਨੂੰ ਫਾਇਦਾ ਹੋਇਆ, ਪ੍ਰੋਡਕਸ਼ਨ ਨੂੰ ਫਾਇਦਾ ਹੋਇਆ, ਕੀਤਾ ਕੀ ਆ, ਰਿਜ਼ਲਟ ਕੀ ਆ?
ਹੂੰ ਜੀ। ਹੂੰ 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 ਹੂੰ, ਬਿਲਕੁਲ।
ਅੱਗ ਲਾਈ। ਗੱਲ ਤਾਂ ਹੈਗੀ ਵੀ ਤੁਸੀਂ ਪ੍ਰੋਡਕਟਿਵ ਤੇ ਨਹੀਂ ਕੀਤਾ ਕੰਮ ਕੋਈ।
ਹੂੰ,
ਡਿਸਟਰਕਟਿਵ ਕੰਮ ਆ।
ਜੀ ਜੀ
ਡਿਸਟਰਕਟਿਵ ਨੂੰ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ। ਸੈਲੀਬ੍ਰੇਟ ਕਿਹਨੂੰ ਕਹਿਣਾ ਸੀ ਵੀ ਤੁਸੀਂ ਪੈਸੇ ਲਾਏ ਆ, ਉਸ ਤੋਂ ਬਾਅਦ ਉਤਪਾਦਨ ਹੋਇਆ, ਉਤਪਾਦਨ ਤੋਂ ਬਾਅਦ ਤੁਹਾਡੇ 'ਚ ਹੋਰ ਵਾਧਾ ਹੋਇਆ ਤਾਂ ਤੁਸੀਂ ਕਰੋ ਸੈਲੀਬ੍ਰੇਟ। ਹਨਾ? ਸਾਡੀ ਅੱਜ ਦੀ ਜਿਹੜੀ ਸੈਲੀਬ੍ਰੇਸ਼ਨ ਆ, ਉਹ ਡਿਸਟਰਕਟਿਵ ਹੋ ਰਹੀ ਆ, ਵਿਨਾਸ਼ਕਾਰੀ ਆ, ਵਿਕਾਸਕਾਰੀ ਨਹੀਂ ਗੀ।
ਸਹੀ ਗੱਲ ਹੈ।
ਹਨਾ? ਜੇ ਮਤਲਬ ਜਿੰਨਾ ਚਿਰ ਸਾਨੂੰ ਇਹ ਸਮਝਣੀ ਪਊਗੀ, ਉਹਨਾਂ ਇੱਕ ਤੇ ਪਬਲਿਕ ਸਮਝਣੀ ਚਾਹੀਦੀ ਹੈ, ਸਰਕਾਰ ਦੀ ਇਹ ਸਮਝ ਚਾਹੀਦੀ ਹੈ ਕਿ ਉਹ ਪਟਾਕਾ ਇੰਡਸਟਰੀ ਨੂੰ ਲੌਕ ਕਰ ਦੇਣ, ਲੋੜ ਹੀ ਹੈ ਨਹੀਂ ਸਾਨੂੰ ਇਹਦੀ ਕੋਈ। ਬਿਲਕੁਲ ਲੋੜ ਨਹੀਂ ਗੀ। ਤੇ ਫਿਰ ਮੈਂ ਮੰਨੂਗਾ ਕਿ ਸਰਕਾਰਾਂ ਜਿਹੜੀਆਂ ਨਾ ਗ੍ਰੀਨ ਦੀਵਾਲੀ ਦੀ ਗੱਲ ਕਰਦੀਆਂ ਜਾਂ ਹੋਰ ਗੱਲ ਕਰਦੀਆਂ ਹੈਗੀਆਂ, ਚੰਗਾ ਪਾਸੇ ਪੋਲੂਸ਼ਨ ਦੀ ਗੱਲ ਕਰਦੀਆਂ, ਫਿਰ ਸੱਚ ਬੋਲਦੀਆਂ, ਨਹੀਂ ਤੇ ਝੂਠ ਹੈ।
ਸਹੀ ਹੈ ਜੀ। ਸੋ ਬਿਲਕੁਲ ਜੀ, ਪ੍ਰਦੂਸ਼ਣ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਸਿਰਫ ਸਰਕਾਰੀ ਕੋਸ਼ਿਸ਼ਾਂ ਜਾਂ ਫਿਰ ਕਾਨੂੰਨੀ ਪਾਬੰਦੀਆਂ ਦੀ ਮਤਲਬ ਕਿ ਕਾਫੀ ਨਹੀਂ ਹੈ, ਸਗੋਂ ਸਮਾਜ ਦੇ ਹਰ ਵਰਗ ਨੂੰ ਇਸ ਦੇ ਵਿੱਚ ਸਹਿਯੋਗ ਦੇਣਾ ਪਵੇਗਾ। ਸੋ ਇਹ ਸਮੱਸਿਆ ਸਿਰਫ ਸਰਕਾਰ ਜਾਂ ਕਿਸਾਨਾਂ ਦੀ ਨਹੀਂ ਹੈ, ਸਗੋਂ ਸਾਡੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਸੋ ਸਾਨੂੰ ਸਾਰਿਆਂ ਨੂੰ ਹੀ ਰਲ ਮਿਲ ਕੇ ਹੀ ਇੱਕ ਸੁਰੱਖਿਅਤ ਅਤੇ ਹਰੇ ਭਰੇ ਭਵਿੱਖ ਦੇ ਲਈ ਕਦਮ ਵਧਾਉਣਾ ਚਾਹੀਦਾ ਹੈ, ਤਾਂ ਜੋ ਸਾਡੀਆਂ ਅਗਲੀਆਂ ਪੀੜ੍ਹੀਆਂ ਵੀ ਸਾਫ਼ ਵਾਤਾਵਰਣ ਦਾ ਆਨੰਦ ਲੈ ਸਕਣ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ।
ਮਿਹਰਬਾਨੀ।
ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।